ਆਓ ਕੂੜ ਦੀ ਪਰਿਭਾਸ਼ਾ ਨੂੰ ਥੋੜ੍ਹਾ ਜਿਹਾ ਗੁਰਮਤਿ ਅਨੁਸਾਰ ਡੂੰਘੇ ਅਰਥਾਂ ਨਾਲ ਸਮਝ ਲਈਏ ਕਿ ਕੂੜ ਕੀ ਹੈ ਜੀ, ਤੇ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਨੇ ਕੂੜ ਕੀ ਹੈ, ਤੇ ਅੱਗੇ ਆਪਾਂ ਦੇਖਾਂਗੇ ਕੂੜ ਤੋਂ ਬਚਣਾ ਕਿਵੇਂ ਹੈ ਜੀ। ਕੂੜ ਦਾ ਅਰਥ ਸਿਰਫ ਝੂਠ ਹੀ ਨਹੀਂ ਹੈ ਜੀ, ਜੋ ਆਮ ਕੀਤਾ ਜਾਂਦਾ ਕਿ ਕੂੜ ਹੈ ਝੂਠ। ਇਸ ਦੇ ਬੜੇ ਹੀ ਗਹਿਰੇ ਅਰਥ ਹਨ ਜੀ, ਬੜੇ ਡੂੰਘੇ ਅਰਥ ਹਨ। ਤੇ ਫਿਰ ਗੋਲ- ਗੱਲ ਉਹੀ ਆ ਗਈ ਕਿ ਇੱਕ ਇੱਕ ਪੰਕਤੀ ਦੇ ਪਤਾ ਨਹੀਂ ਕਿੰਨੇ ਕੁ ਅਰਥ ਕਰ ਸਕਦੇ ਹਾਂ ਆਪਾਂ ਜੀ। ਕੂੜ ਸਿਰਫ ਕਥਨੀ ਵਿੱਚ ਭਾਵ ਬੋਲਣ ਵਿੱਚ ਝੂਠ ਬੋਲਣਾ ਨਹੀਂ ਹੈ, ਸਗੋਂ ਹਰ ਇੱਕ ਗੱਲ ਹੈ, ਹਰ ਇੱਕ ਉਹ ਕਰਮ ਹੈ, ਹਰ ਕੰਮ ਹੈ, ਹਰ ਗੱਲ ਹੈ, ਹਰ ਉਹ ਬੋਲ ਹੈ ਜੋ ਸਾਨੂੰ, ਸਾਡੀ ਸੋਚ ਵੀ ਹੈ, ਜੋ ਸਾਨੂੰ ਸੱਚਾਈ, ਧਾਰਮਿਕ ਜਾਂ ਆਤਮਿਕ ਸਫਾਈ, ਆਤਮਿਕ ਰੂਹਾਨੀਅਤ ਤੋਂ ਦੂਰ ਲੈ ਜਾਏ। ਉਹ ਸਾਰੀਆਂ ਚੀਜ਼ਾਂ ਜੋ ਸਾਨੂੰ ਪ੍ਰਭੂ ਪਰਮਾਤਮਾ ਦੀ ਯਾਦ ਅਤੇ ਸਿਮਰਨ ਤੋਂ ਦੂਰ ਲੈ ਜਾਂਦੀਆਂ ਹਨ, ਉਹ ਕੂੜ ਹੈ ਜੀ। ਠੀਕ ਹੈ, ਆਪਾਂ ਪਹਿਲਾਂ ਵੀ ਗੱਲ ਕੀਤੀ, ਸਿੰਪਲ ਜਿਹੀ ਜਿਹੜੀ ਗੱਲ ਹੈ, ਉਹ ਹਰ ਇੱਕ ਚੀਜ਼ ਕੂੜ ਹੈ ਜੀ ਜੋ ਸਾਨੂੰ ਪ੍ਰਭੂ ਪਰਮਾਤਮਾ ਦੀ ਯਾਦ ਤੋਂ, ਉਸਦੇ ਸਿਮਰਨ ਤੋਂ, ਉਸਦੀ ਸ਼ੁਕਰਾਨੇ ਤੋਂ ਦੂਰ ਲੈ ਜਾਏ ਜੀ। ਆਓ ਕੁਝ ਇਸ਼ਾਰੇ ਦੇਖਦੇ ਹਾਂ ਜੀ ਗੁਰੂ ਮਹਾਰਾਜ ਕੂੜ ਪ੍ਰਤੀ ਕੀ ਕਹਿੰਦੇ ਨੇ ਸ੍ਰੀ Guru Granth ਸਾਹਿਬ ਮਹਾਰਾਜ ਵਿੱਚ। ਇਹ ਚੌਦਾਂ ਸੌ ਅਠਾਹਠ ਅੰਗ ਤੇ ਸ਼ਬਦ ਹੈ ਜੀ। Nanak ਕੂੜ ਬੋਲ ਬਿਕਾਰ ਹੈ, ਕੂੜ ਖੁਸ਼ੀ, ਕੂੜ ਨਾਏ, ਕੂੜ ਮੰਗਣਾ, ਕੂੜ ਨਿਭਾਣਾ, ਕੂੜ ਬੈਠਿਆ ਪਾਸ। ਹੁਣ ਇਹ ਤਾਂ ਬੜੇ ਸਿੰਪਲ ਅਰਥ ਨੇ ਜੀ, ਜਦੋਂ ਪਿਆਰ ਨਾਲ ਹੌਲੀ ਹੌਲੀ ਕੌਮਾ ਲਾ ਕੇ ਪੜ੍ਹ ਲੈਂਦੇ ਹਾਂ ਵੀ Nanak ਆਖਦਾ ਉਹ ਮੇਰਿਆ ਮਨਾ, ਭਾਵ ਹੁਣ ਤੁਸੀਂ ਆਪਣੇ ਆਪ ਨੂੰ ਆਪਣੇ ਮਨ ਦੇ ਨਾਲ ਗੱਲ ਕਰੋ। ਜੋ ਮਨੁੱਖ ਝੂਠ ਦੇ ਸਾਥੀ ਬਣ ਜਾਂਦੇ, ਝੂਠ ਬੋਲਣ ਨਾਲ ਮਾਰਗ ਤੋਂ ਭਟਕ ਜਾਂਦੇ ਨੇ, ਝੂਠ ਬੋਲ ਵਿਕਾਰ ਹੈ, ਭਾਵ ਵਿਕਾਰ ਹੈ, ਝੂਠ ਬੋਲਦੇ ਵਿਕਾਰਾਂ ਵਿੱਚ ਪੈ ਜਾਂਦੇ ਨੇ। ਠੀਕ ਹੈ, ਮਹਾਰਾਜ ਕਹਿੰਦੇ ਨੇ ਕੂੜ ਖੁਸ਼ੀ, ਭਾਵ ਉਹਨਾਂ ਦੀ ਝੂਠੀ ਖੁਸ਼ੀ ਹੁੰਦੀ ਹੈ। ਕੂੜ ਨਾਏ, ਕੂੜ ਨਹਾਉਂਦੇ ਵੀ ਹੈ ਤੇ ਕੂੜ ਨਾਏ ਵੀ ਆ ਜਾਂਦਾ ਜੀ, ਜਿਵੇਂ ਪਹਿਲਾਂ ਕੀ ਗੱਲ ਕੀਤੀ ਸੀਗੀ ਸਾਚਾ ਸਾਹਿਬ ਸਾਚ ਨਾਏ, ਨਾਮ ਭਾਵ ਹੈ ਨਾ, ਤੇ ਉਹਨਾਂ ਦਾ ਨਾਮ ਵੀ ਜਿਹੜਾ ਹੈ ਨਾ, ਨਾਮ ਕਮਾਉਂਦੇ ਨੇ, ਉਹ ਵੀ ਨਾਏ, ਨਾਮ ਜਾਂ ਨਹਾਉਣਾ ਜਾਂ ਸਫਾਈ, ਉਹ ਜਿਹੜਾ ਨਾਮ ਕਮਾਉਂਦੇ ਨੇ ਉਹ ਵੀ ਝੂਠਾ ਨਾਮ ਕਮਾਉਂਦੇ ਨੇ ਜੀ ਇਸ ਦੁਨੀਆ ਵਿੱਚ। ਕੂੜ ਮੰਗਣਾ, ਭਾਵ ਜੋ ਮੰਗਦੇ ਨੇ ਉਹ ਵੀ ਝੂਠ ਹੀ ਮੰਗਦੇ ਨੇ ਪ੍ਰਭੂ ਪਰਮਾਤਮਾ ਤੋਂ। ਠੀਕ ਆ। ਕੂੜ ਨਿਭਾਉਣਾ, ਜੋ ਵਾਅਦੇ ਨਿਭਾਉਂਦੇ ਨੇ, ਜੋ ਰਿਸ਼ਤੇ ਨਿਭਾਉਂਦੇ ਨੇ ਇਸ ਦੁਨੀਆ ਵਿੱਚ, ਉਹ ਵੀ ਸਾਰੇ ਝੂਠ ਹਨ। ਕੂੜ ਬੈਠਿਆ ਪਾਸ, ਉਹਨਾਂ ਦੀ ਜ਼ਿੰਦਗੀ ਝੂਠ ਦੇ ਸਹਾਰੇ, ਕੂੜ ਦੇ ਸਹਾਰੇ 'ਤੇ ਚੱਲਦੀ ਹੈ ਜੀ। ਹੁਣ ਤੁਸੀਂ ਖੁਦ ਦੇਖ ਲਓ, ਮੈਂ ਤਕਰੀਬਨ ਤਕਰੀਬਨ ਹਰ ਇੱਕ ਇਨਸਾਨ ਦੇ ਮੂੰਹੋਂ ਇਹੀ ਗੱਲ ਸੁਣਿਆ ਕਿ ਯਾਰ ਰਿਸ਼ਤੇ ਹੁਣ ਨਿਭਦੇ ਨਹੀਂ, ਰਿਸ਼ਤੇਦਾਰ ਸਿਰਫ ਝੂਠ ਦੇ ਨੇ, ਕੂੜ ਦੇ ਨੇ। ਠੀਕ ਹੈ ਜੀ, ਵੀ ਮਤਲਬ ਨੂੰ ਰਿਸ਼ਤੇ ਨਿਭਾਉਂਦੇ ਨੇ, ਸਾਰੇ ਤਕਰੀਬਨ ਇਹ ਗੱਲ ਕਹਿੰਦੇ ਨੇ ਜੀ। ਅਤੇ ਸੋਚ ਕੇ ਦੇਖੀਏ ਕਿ ਅਸੀਂ ਵੀ ਕਿਸੇ ਦੇ ਰਿਸ਼ਤੇਦਾਰ ਹਾਂ, ਬੜੀ ਵੱਡੀ ਗੱਲ ਹੈ ਜੀ। ਤਕਰੀਬਨ ਹਰ ਮਨੁੱਖ ਇਹ ਕਹਿ ਦਿੰਦਾ ਹੈ, ਜ਼ਿਆਦਾਤਰ ਮਨੁੱਖ ਇਹ ਕਹਿੰਦੇ ਨੇ ਵੀ ਰਿਸ਼ਤੇਦਾਰ ਸਿਰਫ ਉਦੋਂ ਲੋੜ ਨੂੰ ਆਉਂਦੇ ਆ, ਜਦੋਂ ਲੋੜ ਨਹੀਂ ਹੁੰਦੀ ਚਲੇ ਜਾਂਦੇ ਆ। ਅਤੇ ਅਸੀਂ ਵੀ ਕਿਸੇ ਦੇ ਰਿਸ਼ਤੇਦਾਰ ਹਾਂ ਅਤੇ ਅਸੀਂ ਆਪਣੇ ਮਨਾਂ ਵਿੱਚ ਝਾਤੀ ਮਾਰੀਏ ਕਿ ਅਸੀਂ ਇਹ ਤਾਂ ਨਹੀਂ ਬਣ ਗਏ ਜੋ ਅਸੀਂ ਝੂਠ ਦੇ ਮਾਰਗ ਤੋਂ ਦੂਰ ਚਲੇ ਗਏ ਹਾਂ, ਝੂਠਾ ਹੀ ਮੰਗਦੇ ਹਾਂ, ਚਾਹੇ ਰਿਸ਼ਤੇਦਾਰਾਂ ਕੋਲੋਂ ਆ ਜਾਂ ਪਰਮਾਤਮਾ ਕੋਲੋਂ ਆ। ਜਿਹੜੇ ਰਿਸ਼ਤੇ ਨਾਤੇ ਨਿਭਾਉਂਦੇ ਹਾਂ ਸਿਰਫ ਨਾਮ ਦੇ ਨਿਭਾਉਂਦੇ ਹਾਂ ਵੀ ਜਦੋਂ ਸਾਨੂੰ ਲੋੜ ਹੈ ਅਸੀਂ ਭੱਜ ਕੇ ਚਲੇ ਜਾਂਦੇ ਹਾਂ, ਜਦੋਂ ਰਿਸ਼ਤੇਦਾਰਾਂ ਨੂੰ ਲੋੜ ਹੈ ਤਾਂ ਅਸੀਂ ਮੁੱਕਰ ਜਾਂਦੇ ਹਾਂ। ਸਾਨੂੰ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਟਾਈਮ ਹੈ ਨਹੀਂ, ਸਾਡੀ ਗੱਡੀ ਨਾ ਲੈ ਕੇ ਜਾਈਂ ਮੰਗ ਕੇ। ਕਿ ਸਾਡੀ ਜ਼ਿੰਦਗੀ ਸਾਰੀ ਝੂਠ 'ਤੇ ਟਿਕੀ ਹੋਈ ਹੈ ਜੀ। ਆਓ ਅੱਗੇ ਦੇਖੀਏ ਮਹਾਰਾਜ ਕੀ ਕਹਿੰਦੇ ਨੇ, ਸਭ ਜਗ ਕੂੜ ਮਾਇਆ ਕਾ ਚੇਲਾ। ਫਿਰ ਉਹੀ ਗੱਲ ਆ ਗਈ ਜੀ, ਮਾਇਆ, ਠੀਕ ਹੈ। ਭਾਵ ਪੂਰੀ ਦੀ ਪੂਰੀ ਦੁਨੀਆ ਮਾਇਆ ਦੇ ਮੋਹ 'ਚ ਚੇਲਾ, ਭਾਵ ਇਹ ਅੱਗੇ ਆਏਗੀ ਜੀ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਠੀਕ ਆ, ਮਾਇਆ ਕਾ ਚੇਲਾ ਤਿੰਨ ਚੇਲੇ ਪ੍ਰਵਾਨ, ਜਪੁ ਜੀ ਸਾਹਿਬ ਵਿੱਚ ਆਏਗਾ ਜੀ। ਸਭ ਜਗ ਕੂੜ ਮਾਇਆ ਕਾ ਚੇਲਾ, ਮਾਇਆ ਨੇ ਤਿੰਨ ਚੇਲੇ ਬਣਾਏ ਆ ਜੀ, ਰਜੋ ਗੁਣ, ਸਤੋ ਗੁਣ, ਤਮੋ ਗੁਣ, ਰਜ, ਸਤ, ਤਮ। ਠੀਕ ਹੈ ਜੀ। ਪੂਰੀ ਦੀ ਪੂਰੀ ਦੁਨੀਆ ਮਾਇਆ ਦੇ ਮੋਹ ਦੀ ਗੁਲਾਮ ਬਣੀ ਹੈ। ਠੀਕ ਹੈ ਜੀ। ਇਹ ਜਿਹੜੀ ਮਾਇਆ ਦੀ ਦੌੜ ਆ ਨਾ, ਮਾਇਆ ਦੇ ਪਿੱਛੇ ਭੱਜੇ ਆ, ਇਹ ਜਿਹੜੀ ਅਸਲ ਖੁਸ਼ੀ ਅਤੇ ਅਸਲ ਆਤਮਿਕ ਆਨੰਦ ਆ ਨਾ, ਇਹਨੂੰ ਠੱਗ ਲੈਂਦੀ ਹੈ। ਭਾਵ ਪ੍ਰਭੂ ਪਰਮਾਤਮਾ ਨੂੰ ਦੂਰ ਲੈ ਜਾਂਦੀ ਸਾਨੂੰ। ਸਾਨੂੰ ਆਪਣੇ ਲਾਲਚ ਪਾ ਕੇ, ਸਾਨੂੰ ਇਸ ਦੁਨੀਆ ਦਾ ਲਾਲਚ ਦਿਖਾ ਕੇ ਸਾਡੇ ਨਾਲ ਠੱਗੀ ਹੋਈ ਜਾਂਦੀ ਹੈ, ਸਾਨੂੰ ਇਹ ਪਤਾ ਹੀ ਨਹੀਂ ਲੱਗਦਾ। ਅਸੀਂ ਪਰਮਾਤਮਾ ਤੋਂ ਦੂਰ ਹੋ ਕੇ ਇਸ ਦੁਨੀਆ ਦੇ ਲਾਲਚ ਵਿੱਚ ਪੈ ਜਾਂਦੇ ਹਾਂ ਜੀ। ਅੱਗੇ ਮਹਾਰਾਜ ਕਹਿੰਦੇ ਨੇ ਕੂੜ ਰਹਿਆ ਜੱਗ ਸਾਰਾ, ਭਾਵੇਂ ਦੁਨੀਆ ਸਾਰੀ ਦੀ ਸਾਰੀ ਜੋ ਦਿਸ ਰਹੀ ਹੈ ਨਾ, ਅਸੀਂ ਵੀ ਉਸ ਦੇ ਵਿੱਚ ਸ਼ਾਮਲ ਹਾਂ। ਮਾਫ ਕਰਨਾ ਜੀ, ਇਸ ਸਾਨੂੰ ਐਕਸਕਲੂਡਡ ਨਹੀਂ ਹੈਗਾ ਵੀ ਅਸੀਂ ਬਾਹਰ ਹਾਂ ਇਸ ਚੀਜ਼ ਤੋਂ। ਸਾਡੀ ਆਪ ਦੀ ਗੱਲ ਹੋ ਰਹੀ ਹੈ, ਤੈਨੂੰ ਕਹਿ ਰਹੇ ਜੇ ਸੋਚਿਆ ਮੈਂ ਮਨਾ ਮਿੱਤਰ ਪਿਆਰਿਆ, ਤੈਨੂੰ ਮਹਾਰਾਜ ਨੇ ਤੇਰੇ ਮੂੰਹ 'ਤੇ ਸੱਚ ਬੋਲਤਾ, ਚਪੇੜ ਮਾਰਤੀ ਆਪਣੇ ਮੂੰਹ 'ਤੇ ਸੱਚ ਬੋਲ ਕੇ ਜਗਾਇਆ। ਕੂੜ ਰਹਿਆ ਜੱਗ ਸਾਰਾ, ਸਾਰੇ ਦਾ ਸਾਰਾ ਜੱਗ ਆ ਜਿਹੜਾ ਉਹ ਕੂੜ ਦੇ ਵਿੱਚ, ਉਹ ਪ੍ਰਭੂ ਪਰਮਾਤਮਾ ਦੇ ਰਸਤੇ ਤੋਂ ਭਟਕ ਗਿਆ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਸ ਦੀਆਂ ਦਾਤਾਂ ਨੂੰ ਯਾਦ ਨਹੀਂ ਕਰਦਾ, ਉਸ ਨਾਲ ਮਿੱਤਰਤਾ ਨਹੀਂ ਪਾਈ ਹੈ। ਠੀਕ ਹੈ ਜੀ। ਇੰਨਾ ਹੀ ਨਹੀਂ, ਮਹਾਰਾਜ ਹੋਰ ਵੀ ਕਹਿੰਦੇ ਨੇ, ਇਹ ਆਹ ਦੋ ਸ਼ਬਦ ਇੱਕੋ ਹੀ ਅੰਗ 'ਤੇ ਨੇ ਜੀ, ਰਿਲੇਟਡ ਨੇ। ਕੂੜ ਪੂਜਾ ਮਹਾਰਾਜ ਕਹਿੰਦੇ, ਕੂੜ ਨਾਉ ਕੂੜ ਬੋਲ ਨੀਚ ਸਦਾਏ। ਹੁਣ ਜੋ ਅਸੀਂ ਸਵੇਰੇ ਸਵੇਰੇ ਕਰਦੇ ਹਾਂ ਜੀ ਪਾਠ ਪੂਜਾ ਜਿਹਨੂੰ ਕਹਿੰਦੇ ਆਪਾਂ, ਬਾਣੀਆਂ ਪੜ੍ਹਦੇ ਹਾਂ, ਠੀਕ ਆ, ਆਪਾਂ ਕਹਿੰਦੇ ਹਾਂ ਜੀ ਮੈਂ ਤਾਂ ਨਿਤਨੇਮੀ ਹਾਂ ਜੀ, ਪੰਜੇ ਦੇ ਪੰਜੇ ਬਾਣੀਆਂ ਮੈਨੂੰ ਕੰਠ ਨੇ, ਮੈਂ ਪੜ੍ਹਦਾ, ਪੰਜ ਮਿੰਟਾਂ ਵਿੱਚ ਮੈਂ ਜਪੁ ਜੀ ਸਾਹਿਬ ਮਾਰ ਕੇ ਇੱਦਾਂ ਚੁਟਕੀ ਮਾਰਦੇ ਹਾਂ ਵੀ ਉਹ ਜਾਂਦੇ ਹਾਂ ਜੀ ਇੱਦਾਂ। ਮੈਂ ਤਾਂ ਸੁਖਮਨੀ ਸਾਹਿਬ ਅੱਧੇ ਘੰਟੇ ਵਿੱਚ ਕਰਕੇ ਚਲਿਆ ਜਾਂਦਾ, ਮੈਨੂੰ ਜ਼ੁਬਾਨੀ ਚੇਤੇ ਆ, ਮੈਂ ਤਾਂ ਫਰਰ ਕਰ ਦਿੰਦਾ। ਆਹ ਦੇਖ ਲਓ ਮਹਾਰਾਜ ਕੀ ਕਹਿੰਦੇ ਨੇ ਜੀ, ਕੂੜ ਪੂਜਾ ਕੂੜ ਨਾਉ ਠੀਕ ਹੈ ਜੀ। ਕੂੜ ਬੋਲ ਨੀਚ ਸਦਾਏ, ਭਾਵੇਂ ਤੇਰੇ ਕੂੜ ਬੋਲ ਨੇ ਜਿਹੜੇ ਤੂੰ ਪਾਠ ਪੂਜਾ ਕਰਦਾ ਨਾ, ਕਿਉਂਕਿ ਇਹ ਤੇਰੇ ਸੱਚੇ ਮਨ ਨਾਲ ਨਹੀਂ। ਜਦੋਂ ਤੂੰ ਸਵੇਰੇ ਉੱਠ ਕੇ ਪਾਠ ਕਰਦਾ ਨਾ, ਜੋ ਪ੍ਰਭੂ ਪਰਮਾਤਮਾ ਨੂੰ ਨਤਮਸਤਕ ਕਰਦਾ ਨਾ, ਉਹ 'ਚ ਤੇਰਾ ਮਨ ਨਹੀਂ ਹੈਗਾ। ਉਹ ਤੂੰ ਸਿਰਫ ਇੱਕ ਡਰ ਵਜੋਂ ਕਰਦਾ ਕਿ ਮੈਂ ਅੰਮ੍ਰਿਤ ਛਕਿਆ ਗਾ, ਗਾਤਰਾ ਪਾਇਆ ਗਾ, ਮੈਂ ਪੰਜ ਬਾਣੀਆਂ ਦਾ ਨੇਮ ਕਰਨਾ ਹੈ, ਜਾਂ ਮੈਂ ਸਿੱਖ ਹਾਂ, ਮੈਂ ਪੰਜ ਬਾਣੀਆਂ ਦਾ ਨੇਮ ਕਰਨਾ ਹੈ, ਪਰ ਮਨ ਤਾਂ ਹੀ ਨਹੀਂ ਵਿੱਚ। ਇੱਦੋਂ ਵੱਡੀ ਠੱਗੀ ਹੋਰ ਕਿਹੜੀ ਹੋ ਜੂਗੀ ਜੀ? ਇਹ ਤਾਂ ਉਹ ਗੱਲ ਹੋਈ ਵੀ ਜਾ ਕੇ ਆਈਫੋਨ ਖਰੀਦਿਆ, ਖਾਲੀ ਡੱਬਾ ਮਿਲਿਆ ਅਤੇ ਫੋਨ ਵਿੱਚ ਹੈ ਨਹੀਂ, ਆਪਾਂ ਰੌਲਾ ਪਾ ਦਿੰਦੇ ਹਾਂ ਜੀ। ਅਤੇ ਪਰਮਾਤਮਾ ਨਾਲ ਵੀ ਅਸੀਂ ਇਹੀ ਗੱਲ ਕਰਦੇ ਹਾਂ, ਕਹਿ ਦਿੰਦੇ ਵੀ ਮੇਰੇ ਵਰਗਾ ਧਰਮੀ ਕੋਈ ਨਹੀਂ ਜੀ। ਅਸੀਂ ਮਨ ਵਿੱਚ ਝਾਤੀ ਮਾਰੀਏ। ਮਾਫ ਕਰਨਾ ਜੀ, ਜੋ ਗੱਲ ਕਹਿਣ ਲੱਗੇ ਕਿ ਬਾਣੀ ਘੱਟ ਪੜ੍ਹ ਲਓ, ਚਾਹੇ ਇੱਕ ਪੌੜੀ ਹੀ ਪੜ੍ਹ ਲਓ, ਇੱਕ ਪੰਕਤੀ ਹੀ ਪੜ੍ਹ ਲਓ, ਪਰ ਸਵਾਦ ਲੈ ਕੇ ਪੜ੍ਹੋ ਤਾਂ ਕਿ ਸਵਾਦ ਆ ਜਾਏ ਜ਼ਿੰਦਗੀ ਦਾ, ਪੜ੍ਹਨ ਦਾ ਸਵਾਦ ਆ ਜਾਵੇ। ਤਾਂ ਕਿ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁਰ ਜਨਮ ਨਾ ਆਵਾਂ। ਜੇਕਰ ਮਨ ਲਾ ਕੇ ਉਹ ਇੱਕ ਸ਼ਬਦ ਜਿਹੜਾ ਜਪੁ ਜੀ ਸਾਹਿਬ ਹੈ ਜਾਂ ਮੂਲ ਮੰਤਰ ਹੀ ਪੜ੍ਹ ਲਓ, ਕੱਲੀ ਕੱਲੀ ਪੌੜੀ ਨੂੰ ਤੁਸੀਂ ਇੱਕ ਇੱਕ ਪੌੜੀ ਨੂੰ, ਇੱਕ ਇੱਕ ਤੁਕ ਨੂੰ, ਚਾਹੇ ਇੱਕ ਇੱਕ ਪੌੜੀ ਇੱਕ ਦਿਨ ਪੜ੍ਹ ਲਿਆ ਕਰੋ ਜੀ। ਸਾਰਾ ਦਿਨ ਨਾ ਪੌੜੀ ਨੂੰ ਗੁਣਗੁਣਾਈ ਜਾਇਆ ਕਰੋ। ਆਪਾਂ ਕਿੰਨੀ ਵਾਰ ਗਾ ਕੇ ਪੜ੍ਹਦੇ ਹਾਂ, ਹਰ ਇੱਕ ਪੰਕਤੀ ਗਾ ਕੇ ਪੜ੍ਹਦੇ ਹਾਂ, ਗਾ ਸਕਦੇ ਹੋ ਜੀ। ਜਦੋਂ ਗਾ ਕੇ ਪੜ੍ਹਾਂਗੇ ਨਾ, ਮਨ ਹੌਲੀ ਹੌਲੀ ਆਪਣੇ ਆਪ ਲੱਗ ਜੂ। ਸੀਕਰਟ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ, ਰਹੱਸ, ਮਨ ਨਹੀਂ ਲੱਗਦਾ ਨਾ, ਬਸ ਪੰਜ ਜਾਂ ਦਸ ਵਾਰੀ ਕੋਈ ਇੱਕ ਪੰਕਤੀ ਨੂੰ ਗਾ ਲਓ ਕਰਾਂ, ਪਰਮਾਤਮਾ ਦੇ ਚਰਨਾਂ 'ਚ ਧਿਆਨ ਰੱਖ ਕੇ। ਮਨ ਦੇ ਵਿੱਚੋਂ ਪਰਮਾਤਮਾ ਲਈ ਮੰਦਰ ਬਣਾ ਲਓ, ਜਗ੍ਹਾ ਬਣਾ ਲਓ ਆਪਣੀ ਸੁਰਤ ਵਿੱਚ, ਜਿੱਥੇ ਜਾ ਕੇ ਟਿਕਾਓ ਨਾ ਬੈਠੋ, ਉਸ ਪ੍ਰਭੂ ਪਰਮਾਤਮਾ ਨਾਲ ਗੱਲਾਂ ਕਰੋ, ਆਪਣੇ ਇਸ਼ਟ ਨੂੰ ਧਿਆ ਲਓ। Guru Nanak ਸਮਝ ਲਓ ਤੁਹਾਡੀ ਸੋਚ ਵਿੱਚ ਹੈ, ਗੁਰੂ ਰਾਮਦਾਸ ਪਾਤਸ਼ਾਹ ਸੋਚ ਵਿੱਚ ਤੁਹਾਡੇ, ਗੁਰੂ ਤੇਗ ਬਹਾਦਰ ਸਾਹਿਬ ਤੁਹਾਡੀ ਸੋਚ ਵਿੱਚ ਹੈ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਤੁਹਾਡੀ ਸੋਚ ਵਿੱਚ ਹੈ, ਜਿੰਨਾ ਜੋ ਵੀ ਤੁਹਾਡੇ ਇਸ਼ਟ ਨੇ, ਠੀਕ ਹੈ ਜੀ, ਉਹਨਾਂ ਦੀ ਬਾਣੀ ਦੀਆਂ ਤੁਕਾਂ ਆਪਣੇ ਮਨ ਅੰਦਰ ਵਸਾ ਲਓ। ਉਹ ਅਲੌਕਿਕ ਸ਼ਕਤੀ ਕੇ ਸਮਝ ਲਓ ਵੀ ਪਤਾ ਨਹੀਂ ਜਿਵੇਂ ਕਰੰਟ ਹੁੰਦਾ ਨਾ, ਸ਼ਕਤੀ ਇੱਦਾਂ ਪ੍ਰਭੂ ਪਰਮਾਤਮਾ ਦੀ ਉੱਥੇ ਬੈਠੀ ਹੈ ਜੀ। ਫੇਰ ਹੀ ਸਾਡੇ ਅੰਦਰ ਪ੍ਰਗਟ ਹੋਊਗੀ ਜੀ। ਜਿਵੇਂ ਕਹਿੰਦੇ ਨੇ ਜੇ ਮੱਖਣ ਕੱਢਣਾ ਹੈ ਮਧਾਣੀ ਰਿੜਕਣੀ ਪੈਣੀ ਹੈ ਜੀ, ਫੇਰ ਹੀ ਹੌਲੀ ਹੌਲੀ ਨਿਕਲੂਗਾ। ਇਹ ਰਿੜਕਣ ਦੀ ਵਿਧੀ ਹੈ ਜੀ, ਇਹ ਰਹੱਸ ਨੇ। ਤੇ ਆਓ ਦੇਖੀਏ ਅੱਗੇ ਕੂੜ ਤੋਂ ਬਚਣਾ ਕਿਵੇਂ ਹੈ, ਕੀ ਸਾਡੇ ਕੋਲ ਸਾਧਨ ਨੇ ਜੀ। ਦੇਖੀਏ ਕਿ ਮਹਾਰਾਜ ਕੀ ਸਾਨੂੰ ਦੱਸਦੇ ਨੇ।